ਮੈਂ ਇਸ ਸਰਕਾਰ ਨੂੰ ਕਹਿ ਦੇਣਾ ਚਾਹੁੰਦਾ ਕਿ ਮੁੱਖ ਮੰਤਰੀ ਜੀ, ਤੁਸੀਂ ਟੈਲੀਫੋਨ ਆਪ ਕਰਕੇ ADGP security ਨੂੰ ਕਹਿ ਕੇ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਨੂੰ ਵਿਦਡਰਾ ਕਰਾਇਆ, ਸਿਕਿਉਰਿਟੀ ਉਤਾਰ ਲਈ। ਤੁਹਾਡੇ ਪੀਏ ਨੇ ਇਸ ਖਬਰ ਨੂੰ ਸੋਸ਼ਲ ਮੀਡੀਆ ਤੇ ਪਾਤਾ ਤੇ ਗੈਂਗਸਟਰ ਨੇ ਜਾ ਕੇ ਸਾਡੇ ਹੀਰੋ ਦਾ ਕਤਲ ਕਰਤਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਇਹ ਜਿਹੜਾ ਨੈਕਸਸ ਤੁਹਾਡੇ ਵਿੱਚ ਸੀਗਾ, ਤੁਸੀਂ, ਤੁਹਾਡਾ ਪੀਏ ਤੇ ਗੈਂਗਸਟਰਾਂ ਦੇ ਵਿੱਚ ਜਿਹੜਾ ਨੈਕਸਸ ਹੈ, ਇਹਨੂੰ SIT ਉਜਾਗਰ ਕਿਉਂ ਨਹੀਂ ਕਰਦੀ? ਇੱਕ ਦਿਨ ਸਮਾਂ ਆਉਣਾ ਹੈ ਕਿ ਇਹ ਹਿਸਾਬ ਹੋਣਾ ਹੈ। ਜਿਹੜਾ ਤੁਸੀਂ ਸਾਡਾ ਪੰਜਾਬ ਦਾ, ਪੰਜਾਬੀਅਤ ਦਾ ਪੁੱਤ ਮਰਵਾਇਆ ਹੈ, ਉਸ ਦਾ ਹਿਸਾਬ ਅਸੀਂ ਤੁਹਾਤੋਂ ਮੰਗਣਾ ਹੈ, ਤੁਹਾਤੋਂ ਲੈਣਾ ਹੈ। ਇਹਦਾ ਖਮਿਆਜਾ ਤੁਹਾਨੂੰ ਇੱਕ ਦਿਨ ਭੁਗਤਣਾ ਪਏਗਾ, ਜਿਹੜਾ ਤੁਸੀਂ ਸਾਡਾ ਪੰਜਾਬੀ ਸ਼ੇਰ ਮਰਵਾਇਆ।